ਪੰਜਾਬੀ ਦੇ ਸਭ ਤੋਂ ਸੁਆਦਲੇ ਗੀਤਾਂ ਦੇ ਵਿੱਚੋਂ ਇਹ ਗੀਤ, ਜਿਸ ਨੂੰ ਸੁਣ ਕੇ ਹਰ ਮਰਦ ਔਰਤ ਦੇ ਚਿਹਰੇ ਤੇ ਮੱਲੋ ਮੱਲੀ ਮੁਸਕਾਨ ਆ ਜਾਂਦੀ ਹੈ। ਇਸ ਨੂੰ ਰਚਿਆ ਹੈ ਪੰਜਾਬੀ ਦੇ ਬਹੁਤ ਹੀ ਪਿਆਰੇ ਗੀਤਕਾਰ ਤੇ ਗਾਇਕ ਦੀਦਾਰ ਸਿੰਘ ਸੰਧੂ ਜੀ ਨੇ। ਉਹਨਾਂ ਦੀ ਆਵਾਜ਼ ਦੇ ਵਿੱਚ ਤੇ ਅਮਰ ਨੂਰੀ ਦੀ ਆਵਾਜ਼ ਦੇ ਵਿੱਚ ਇਹ ਪੰਜਾਬੀ ਦਾ ਸੁਪਰ ਡੁਪਰ ਹਿੱਟ ਗਾਣਾ, ਸਦੀਆਂ ਤੱਕ ਯਾਦ ਰਹਿਣ ਵਾਲਾ ਇਹ ਗਾਣਾ ਹਰ ਪੰਜਾਬੀ ਨੇ ਵਾਰ-ਵਾਰ ਨਹੀਂ, ਹਜ਼ਾਰ ਵਾਰ ਸੁਣਿਆ ਹੋਣਾ ਹੈ। ਬੇਸ਼ੱਕ ਹੋਰ ਗਾਣਿਆਂ ਦੇ ਵਿੱਚ ਵੀ ਫਾਟਕ ਦਾ ਜ਼ਿਕਰ ਆਉਂਦਾ ਹੈ, ਪਰ ਜੋ ਫਾਟਕ ਕੋਟਕਪੂਰੇ ਦਾ ਦੀਦਾਰ ਸਿੰਘ ਸੰਧੂ ਤੇ ਅਮਰ ਨੂਰੀ ਜੀ ਗਾ ਗਏ, ਇਹਦਾ ਤੋੜ ਕੋਈ ਵੀ ਨਹੀਂ। ਇਸ ਗਾਣੇ ਦੇ ਵਿੱਚ ਇੱਕ ਸ਼ਰਾਬੀ ਪਤੀ ਨੂੰ ਸਬਕ ਸਿਖਾਉਣ ਦੇ ਲਈ ਪੇਕੇ ਗਈ ਹੋਈ ਮੁਟਿਆਰ ਦਾ ਜ਼ਿਕਰ ਹੈ, ਪਰ ਇਸ ਵਿਚਲੇ ਸਵਾਦਲੇ ਲਫ਼ਜ਼, ਜਿਵੇਂ ਹੁਣ ਬੰਦ ਪਿਆ ਦਰਵਾਜ਼ਾ, ਜਿਵੇਂ ਫਾਟਕ ਕੋਟਕਪੂਰੇ ਦਾ, ਇਹ ਜੈ ਵੱਡੀ ਦਾ ਦਾਰੂ ਪੀ ਕੇ ਧਰਮਰਾਜ ਬਣ ਬਹਿੰਦਾ ਸੀ, ਜਾਂ ਮੈਂ ਕਿੰਨਾ ਦੁੱਖ ਮਨਾਇਆ ਸੀ ਕਰਨਾਸ ਜਲੇਬੀ ਜੂੜੇ ਦਾ, ਜਾਂ ਮੈਂ ਤੂੰ ਕਿੰਨਾ ਗੁੱਸਾ ਕਰ ਬੈਠੀ ਵੱਖੀ ਵਿੱਚ ਵੱਜੇ ਹੂਰੇ ਦਾ। ਕਿਉਂਕਿ ਦੀਦਾਰ ਸੰਧੂ ਦੇ ਜੋ ਗੀਤ ਨੇ ਜਾਂ ਉਹਨਾਂ ਦੀ ਗੀਤ ਸਿਰਜਣਾ ਦੀ ਕਲਾ ਦਾ ਕੋਈ ਸਾਨੀ ਨਹੀਂ ਹੈਗਾ। ਪੰਜਾਬੀ ਦੇ ਖੂਬਸੂਰਤ ਤੇ ਵਿਅੰਗਮਈ ਗੀਤ ਰਚਣ ਤੇ ਗਾਉਣ ਵਾਲਿਆਂ ਦੇ ਵਿੱਚ ਦੀਦਾਰ ਸੰਧੂ ਜੀ ਦਾ ਨਾਂ ਮੋਹਰੀ ਹੈ ਤੇ ਮੋਹਰੀ ਰਹੇਗਾ। ਅਫਸੋਸ ਇਹ ਹੈ ਕਿ ਦੀਦਾਰ ਸੰਧੂ ਜੀ ਬਾਹਲੀ ਉਮਰ ਨਹੀਂ ਹੰਢਾ ਕੇ ਗਏ। ਸੋ ਇਹੋ ਜਿਹੇ ਗਾਣੇ ਸੁਣਨ ਦੇ ਲਈ ਤੇ ਗਾਣਿਆਂ ਬਾਰੇ ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਨੂੰ ਸਾਡੀ ਇਹ ਕੋਸ਼ਿਸ਼ ਕਿੱਦਾਂ ਦੀ ਲੱਗਦੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਧੰਨਵਾਦ ਦੋਸਤੋ।